ਇੱਧਰ ਸੁਣਿਆ, ਹਾਏ ਹਾਏ। ਬੋਲੇ ਹੋਵੇ, ਹਾਏ ਹਾਏ। ਦੱਬ ਕੇ ਪਿੱਟੋ, ਹਾਏ ਹਾਏ। ਕਰਜ਼ਾ ਡਾਟੇ, ਹਾਏ ਹਾਏ। ਉਹ ਬੋਲੇ ਹੋਵੇ, ਹਾਏ ਹਾਏ। ਇਹਨਾਂ ਨੂੰ ਸੁਣ ਲਾ ਦਿਓ, ਹਾਏ ਹਾਏ। ਇਹਨਾਂ ਨੂੰ ਸੁਣ ਲਾ ਦਿਓ, ਹਾਏ ਹਾਏ। ਉਹ ਕਰਜ਼ਾ ਡਾਟੇ, ਹਾਏ ਹਾਏ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਆਵਾਜ਼ ਦਿਓ, ਆਵਾਜ਼ ਦਿਓ।
ਤੇ ਕੀ ਮਾਮਲਾ ਜਿਹੜਾ ਅੱਜ
ਮੇਰਾ ਨਾਮ ਗਜਰਾਜ ਚੌਹਾਨ ਬਠਿੰਡਾ ਜੀ, ਮੈਂ ਸੀਵਰ ਵਰਕਰ ਯੂਨੀਅਨ ਦਾ ਪ੍ਰੈਜ਼ੀਡੈਂਟ ਹਾਂ ਜੀ। ਅੱਜ ਸਾਡੇ ਗੇਟ ਰੈਲੇ ਨੂੰ ਚੱਲਦੇ 7 ਦਿਨ ਹੋ ਗਏ ਜੀ। ਸਰਕਾਰ ਵੱਲੋਂ 500 ਜਿਹੜੇ ਸਫਾਈ ਕਰਮਚਾਰੀ ਤੇ ਸੀਵਰਮੈਨ ਨੇ, ਉਹਨਾਂ ਦੀ ਪ੍ਰਵਾਨਗੀ ਆ ਚੁੱਕੀ ਹੈ। ਹੁਣ ਕੰਮ ਅਟਕਿਆ ਹੋਇਆ ਨਗਰ ਨਿਗਮ ਬਠਿੰਡਾ ਦੇ ਜੀ। ਕਮਿਸ਼ਨਰ ਸਾਹਿਬ ਨੇ ਸਾਨੂੰ ਸੋਮਵਾਰ ਨੂੰ, ਸ਼ੁੱਕਰਵਾਰ ਨੂੰ ਬੁਲਾਇਆ ਸੀਗਾ ਜੀ। ਅਸੀਂ ਗਏ ਸੀ ਮੰਗ ਪੱਤਰ ਦੇਣ ਵਾਸਤੇ। ਟਿੱਪਰ ਯੂਨੀਅਨ ਦੇ ਪ੍ਰਧਾਨ ਰਿੰਕੂ ਜੀ ਤੇ ਉਹਨਾਂ ਦੇ ਨਾਲ ਵੀ ਸਫਾਈ ਕਰਮਚਾਰੀ ਸੀਗੇ। ਕਮਿਸ਼ਨਰ ਸਾਹਿਬ ਕਹਿੰਦੇ, ਤੁਸੀਂ 15 ਦਿਨ ਦਾ ਸਾਨੂੰ ਸਮਾਂ ਦੇ ਦਿਓ, ਪੰਚਾਇਤੀ ਕੋਡ ਲੱਗਿਆ ਹੋਇਆ ਹੈ ਤੇ 15 ਦਿਨ ਬਾਅਦ ਤੁਹਾਨੂੰ ਨਿਯੁਕਤੀ ਪੱਤਰ ਅਸੀਂ ਦੇ ਦਾਂਗੇ। ਜਿਹੜਾ ਵੀ ਕੁਝ ਪੰਜਾਬ ਸਰਕਾਰ ਜਿਹੜੀ ਪਾਲਿਸੀ ਹੈ, ਉਸ ਦੇ ਮੱਦੇਨਜ਼ਰ ਤੁਹਾਨੂੰ ਜਲਦ ਤੋਂ ਜਲਦ ਪ੍ਰਵਾਨਗੀ ਦਿੱਤੀ ਜਾਊਗੀ, ਨਿਯੁਕਤੀ ਪੱਤਰ ਦਿੱਤੇ ਜਾਣਗੇ। ਪਰ ਅਸੀਂ ਇਹ ਸੋਚ ਲਿਆ ਜੀ, ਹੁਣ ਤਾਂ ਪਹਿਲਾਂ ਤਾਂ ਸੀਵਰ ਵਰਕਰ ਯੂਨੀਅਨ ਇਕੱਲੀ ਬੈਠਦੀ ਸੀ ਹੜਤਾਲ ਤੇ। ਅੱਜ ਸਾਡੇ ਨਾਲ ਸਾਡੇ ਟਿੱਪਰ ਯੂਨੀਅਨ ਦੇ ਪ੍ਰਧਾਨ 328 ਕਰਮਚਾਰੀਆਂ ਨੂੰ ਲੈ ਕੇ ਇਸ ਧਰਨੇ ਦੇ ਵਿੱਚ ਸ਼ਿਰਕਤ ਕੀਤੀ ਉਹਨਾਂ ਨੇ, ਬੜੇ ਧੰਨਵਾਦੀ ਹਾਂ ਉਹਨਾਂ ਦੇ। ਤੇ ਮੇਰੇ ਨਾਲ ਫੀਲਡ ਵਰਕਸ਼ਾਪ ਯੂਨੀਅਨ ਦੇ ਪ੍ਰਧਾਨ, ਉਹਨਾਂ ਦੀ ਪੂਰੀ ਟੀਮ, ਦਰਸ਼ਨ ਜੀ, ਉਹਨਾਂ ਨੇ ਵੀ ਸ਼ਿਰਕਤ ਕੀਤੀ, ਉਹਨਾਂ ਦਾ ਵੀ ਧੰਨਵਾਦੀ ਕਰਦੇ ਹਾਂ ਅਸੀਂ। ਤੇ ਮੰਗ ਕਰਦੇ ਹਾਂ ਤੁਹਾਡੇ ਕੈਮਰੇ ਦੇ ਮਾਧਿਅਮ ਰਾਹੀਂ ਕਿ ਜਲਦੀ ਤੋਂ ਜਲਦੀ ਨਗਰ ਨਿਗਮ ਬਠਿੰਡਾ ਪ੍ਰਸ਼ਾਸਨ ਕੱਚੇ ਸਫਾਈ ਕਰਮਚਾਰੀ ਤੇ ਸੀਵਰਮੈਨਾਂ ਨੂੰ ਨਿਯੁਕਤੀ ਪੱਤਰ ਦੇਵੇ ਤੇ ਸਾਨੂੰ ਜਿਹੜਾ ਮੌਕਾ ਹੈ ਖੁਸ਼ੀ ਮਨਾਉਣ ਦਾ, ਇਹ ਜਲਦ ਤੋਂ ਜਲਦ ਸਾਨੂੰ ਮਹਿਸੂਸ ਹੋਵੇ, ਕਿਉਂਕਿ 3 ਸਾਲ ਹੋ ਗਏ ਪੂਰੇ ਪੰਜਾਬ ਦੇ ਵਿੱਚ ਸਫਾਈ ਕਰਮਚਾਰੀ ਤੇ ਸੀਵਰਮੈਨਾਂ ਨੂੰ ਪੱਕੇ ਹੋਏ।
ਜਿਹੜਾ ਤੁਸੀਂ ਕਹਿ ਰਹੇ ਹੋ ਜਿਹੜਾ ਤੁਸੀਂ ਕਹਿ ਰਹੇ ਹੋ ਕੋਡ ਲੱਗਿਆ ਹੈਗਾ ਕਹਿੰਦੇ ਅਧਿਕਾਰੀ, ਪਰ ਅਧਿਕਾਰੀਆਂ ਦਾ ਕਹਿਣਾ ਹੈਗਾ ਵੀ ਜਿੱਥੇ ਚੋਣਾਂ ਨਹੀਂ ਹੁੰਦੀਆਂ ਉੱਥੇ ਕੋਈ ਕੋਡ ਨਹੀਂਗਾ।
ਵਾਂਝੇ ਹਾਂ। ਹਾਂਜੀ।
ਜਦੋਂ ਕਿ ਕਾਲਜ ਦੇ ਵਿੱਚ ਜੁਆਇਨਿੰਗ ਕਰਾਈ ਜਾ ਰਹੀ ਆ, ਉਹ ਡੀਸੀ ਨੂੰ ਪੁੱਛਿਆ ਗਿਆ, ਉਹ ਕਹਿੰਦਾ ਸ਼ਹਿਰ ਵਿੱਚ ਕੋਡ ਨਹੀਂ ਲੱਗਿਆ ਹੋਇਆ।
ਉਹ ਵੀ ਰਾਤ ਨੂੰ ਕਰਾਈ ਜਾ ਰਹੀ ਹੈ।
ਤੁਸੀਂ ਕਹਿ ਰਹੇ ਕਮਿਸ਼ਨਰ ਕਹਿ ਰਿਹਾ ਲੱਗਿਆ ਹੋਇਆ।
ਫਿਰ ਤਾਂ ਮੈਂ ਤਾਂ ਐਂ ਲੱਗਦਾ ਜੀ, ਜਿਹੜੇ ਕਮਿਸ਼ਨਰ ਸਾਹਿਬ ਰੰਧਾਵਾ ਜੀ ਆਏ ਨੇ, ਮੈਨੂੰ ਲੱਗਦਾ ਇਹ ਡੀਸੀ ਸਾਹਿਬ ਨਾਲੋਂ ਜ਼ਿਆਦਾ ਜ਼ਿਆਦਾ ਪੜ੍ਹੇ ਲਿਖੇ ਨੇ।
ਜਦੋਂ ਡੀਸੀ ਸਾਹਿਬ, ਹੁਣ ਤੁਹਾਡੇ ਕੈਮਰੇ ਦੇ ਮਾਧਿਅਮ ਨਾਲ ਮੈਨੂੰ ਪਤਾ ਲੱਗਿਆ ਕਿ ਡੀਸੀ ਸਾਹਿਬ ਰਾਤ ਨੂੰ ਜੁਆਇਨਿੰਗ ਕਰਾ ਰਹੇ ਆ, ਫਿਰ ਇਹਦਾ ਮਤਲਬ ਇਹ ਹੋਇਆ ਕੋਈ ਕੋਡ ਆਫ ਕੰਡਕਟ, ਪੰਚਾਇਤੀ ਕੋਡ ਬਠਿੰਡੇ ਦੇ ਵਿੱਚ ਨਹੀਂ ਲੱਗਿਆ। ਇਹੀ ਗੱਲ ਨਗਰ ਨਿਗਮ ਬਠਿੰਡਾ ਸਫਾਈ ਸੇਵਕ ਯੂਨੀਅਨ ਤੇ ਸੀਵਰਮੈਨ ਯੂਨੀਅਨ ਕਹਿ ਰਹੀ ਹੈ ਇਹਨਾਂ ਨੂੰ ਕਿ ਕੋਡ ਨਹੀਂ ਲੱਗਿਆ, ਫਿਰ ਸਾਨੂੰ ਫੁੱਦੂ ਬਣਾ ਰਹੇ ਹੈ। ਕਹਿੰਦੇ ਸਾਡੇ ਅਫਸਰਾਂ ਦੀ ਪ੍ਰਮੋਸ਼ਨਾਂ ਰੁਕ ਗਈਆਂ। ਅਸੀਂ ਕੀ ਲੈਣਾ ਤੁਹਾਡੇ ਪ੍ਰਮੋਸ਼ਨਾਂ ਤੋਂ? ਅਸੀਂ ਆਪਣਾ ਹੱਕ ਮੰਗ ਰਹੇ ਹਾਂ। ਜਿਹੜਾ ਅਸੀਂ 20-20 ਸਾਲ ਮਿਹਨਤ ਕੀਤੀ, ਅਸੀਂ ਉਹ ਹੱਕ ਮੰਗ ਰਹੇ ਹਾਂ। ਅਸੀਂ ਆਪਣੇ ਬੱਚਿਆਂ ਖਾਤਰ ਹੱਕ ਮੰਗ ਰਹੇ ਹਾਂ। ਅਸੀਂ ਕੋਈ ਕਮਿਸ਼ਨਰ ਨਹੀਂ ਬਣਨਾ, ਅਸੀਂ ਕੋਈ ਡੀਸੀ ਨਹੀਂ ਬਣਨਾ, ਐਸਐਸਪੀ ਨਹੀਂ ਲੱਗਣਾ ਸੀ। ਅਸੀਂ ਸਫਾਈ ਸੇਵਕ ਤੇ ਸੀਵਰਮੈਨ ਹੀ ਰਹਿਣਾ ਹੈ।
ਕੀ ਕਾਰਨ ਮੰਨਦੇ ਹੋ, ਲਗਾਤਾਰ ਤੁਹਾਡੇ ਵੱਲੋਂ ਪਿਛਲੇ ਲੰਬੇ ਸਮੇਂ ਤੋਂ ਸੰਘਰਸ਼ ਕੀਤਾ ਜਾ ਰਿਹਾ, ਪਰ ਤੁਹਾਡੀ ਜਿਹੜੀ ਸੁਣਵਾਈ ਹੋ ਨਹੀਂ ਰਹੀ?
ਦੇਖੋ ਜੀ, ਤੁਸੀਂ ਦੇਖਿਆ ਹੋਣਾ, ਜਿੰਨੇ ਵੀ ਕੈਮਰਾਮੈਨ ਜਾਂ ਤੁਹਾਡੇ ਵਰਗੇ ਮੇਰੇ ਬਜ਼ੁਰਗ ਸਾਡਾ ਸਾਥ ਦਿੱਤਾ, ਅਸੀਂ ਧੰਨਵਾਦੀ ਹਾਂ ਉਹਨਾਂ ਦਾ। ਪਿਛਲੇ ਲੰਮੇ ਸਮੇਂ ਤੋਂ ਦਸੰਬਰ ਤੋਂ ਲੈ ਕੇ ਜਨਵਰੀ ਤੱਕ ਸੀਵਰਮੈਨਾਂ ਦਾ ਧਰਨਾ ਲੱਗਿਆ ਜੀ। ਉਸ ਧਰਨੇ ਦੇ ਵਿੱਚ 19 ਦਿਨ ਦੀ ਹੜਤਾਲ ਹੋਈ ਤੇ ਸੀਵਰਮੈਨ ਬਿਮਾਰ ਵੀ ਹੋ ਗਏ ਸੀ, ਕਈਆਂ ਨੂੰ ਦਾਖਲ ਵੀ ਕਰਨਾ ਪੈ ਗਿਆ ਸੀਗਾ। ਪਰ ਇਹਨਾਂ ਨੇ ਆਪਣੀ ਹਾਰ ਕਬੂਲੀ ਤੇ ਮਤਾ ਪਾਇਆ 597 ਦਾ। ਇਹਨਾਂ ਨੇ ਮਤਾ ਪਾਤਾ, ਕਹਿੰਦੇ ਹੁਣ ਅਸੀਂ ਸਰਕਾਰ ਨੂੰ ਭੇਜਦੇ ਹਾਂ। ਜਦੋਂ ਸਰਕਾਰ ਤੋਂ ਪ੍ਰਵਾਨਗੀ ਆ ਗਈ, ਅਸੀਂ ਤੁਹਾਨੂੰ ਨਿਯੁਕਤੀ ਪੱਤਰ ਵੰਡ ਦਾਂਗੇ। ਹੁਣ ਸਰਕਾਰ ਤੋਂ ਪ੍ਰਵਾਨਗੀ ਆ ਚੁੱਕੀ ਹੈ। 17 ਵਾਰ ਸਥਾਨਕ ਸਰਕਾਰ ਡਾਇਰੈਕਟਰ ਸਾਹਿਬ ਨੂੰ ਤੇ ਲੋਕਲ ਬਾਡੀ ਦੇ ਮੰਤਰੀ ਕੋਲ ਅਸੀਂ ਜਾ ਕੇ ਆਏ ਹਾਂ। ਟਿੱਪਰ ਯੂਨੀਅਨ ਦੇ ਪ੍ਰਧਾਨ ਰਿੰਕੂ ਜੀ ਤੇ ਸੀਵਰ ਵਰਕਰ ਯੂਨੀਅਨ ਪੂਰੀ ਟੀਮ ਅਸੀਂ ਜਾ ਕੇ ਆਈਏ ਤੇ ਪ੍ਰਵਾਨਗੀ ਹੁਣ ਆਈ ਹੈ ਧਰਨੇ ਤੋਂ ਬਾਅਦ। ਦੇਖੋ, ਹੁਣ ਅਣਗਹਿਲੀ ਹੈ ਨਗਰ ਨਿਗਮ ਦੀ, ਇਹ ਸਾਨੂੰ ਚਾਹੁੰਦਾ ਹੀ ਨਹੀਂ ਗਈ। ਇਹਨਾਂ ਦੇ ਜੇਬਾਂ ਤੇ ਵਜਨ ਪੈਂਦਾ ਜੀ, ਜੇਕਰ ਸਾਨੂੰ ਪੱਕੇ ਕਰਦੇ ਆ ਤਾਂ।
ਜੇ ਸੰਘਰਸ਼ ਹੈ ਜਿਹੜਾ ਹੁਣ ਕਿੰਨੀ ਦੇਰ ਚੱਲੂਗਾ, ਤੁਹਾਡੀ ਸਟ੍ਰਾਈਕ ਆ ਜਿਹੜੀ?
ਦੇਖੋ ਜੀ, 7 ਦਿਨ ਤਾਂ ਹੋ ਗਏ। ਮੈਨੂੰ ਲੱਗਦਾ ਜਦੋਂ ਤੱਕ ਸਾਡੇ ਕੱਚੇ ਸੀਵਰਮੈਨ ਤੇ ਸਫਾਈ ਸੇਵਕ ਪੱਕੇ ਨਹੀਂ ਹੁੰਦੇ, ਇਹ ਸੰਘਰਸ਼ ਤਿੱਖਾ ਹੀ ਚੱਲੂਗਾ ਜੀ, ਉਦੋਂ ਤੱਕ ਚੱਲਦਾ ਹੀ ਰਹੂਗਾ ਜੀ। ਇਹ ਦਰੀਆਂ ਵਿਛੀਆਂ ਹੀ ਰਹਿਣਗੀਆਂ ਜੀ। ਇਹ ਜੇਕਰ ਚਾਹੁੰਦੇ ਆ ਨਾ ਦਰੀਆਂ ਵਿਛੇ ਰਹਿਣ, ਤੇ ਵਿਛੀਆਂ ਹੀ ਰਹਿਣਗੀਆਂ ਜਦੋਂ ਤੱਕ ਨਿਯੁਕਤੀ ਪੱਤਰ ਸਾਨੂੰ ਨਹੀਂ ਮਿਲਦੇ ਜੀ।
ਧੰਨਵਾਦ।